ਭਾਰਤ ਪਾਕਿਸਤਾਨ ਦੇ ਵਿਚਕਾਰ ਜਨ ਚੱਲ ਜੰਗ ਚੱਲ ਰਹੀ ਸੀ, ਅਨਡਿਕਲੇਅਰਡ ਜਿਹੜੀ ਜੰਗ ਚੱਲ ਰਹੀ ਸੀ, ਤਾਂ ਉਸ ਵਕਤ ਬਹੁਤ ਸਾਰੇ ਭਾਰਤ ਦੇ ਲੋਕ ਵੀ, ਉਧਰਲੇ ਪਾਸੇ ਪਾਕਿਸਤਾਨ ਦੇ ਆਮ ਨਾਗਰਿਕ ਵੀ ਇਹ ਚਾਹ ਰਹੇ ਸੀ ਕਿ ਕਿਸੇ ਨਾ ਕਿਸੇ ਤਰੀਕੇ ਇਸ ਜੰਗ ਨੂੰ ਠੱਲਰ ਪਾਈ ਜਾਵੇ, ਕਿਸੇ ਨਾ ਕਿਸੇ ਤਰੀਕੇ ਸਮਝੌਤਾ ਹੋ ਜਾਵੇ। ਫਿਰ ਅਮਰੀਕਾ ਦੇ ਵੱਲੋਂ ਵਿਚੋਲਗੀ ਕਰਕੇ ਜਿਹੜੀ ਇਸ ਜੰਗ ਨੂੰ ਰੁਕਵਾਇਆ ਜਾਂਦਾ, ਸੀਜ਼ ਫਾਇਰ ਨੂੰ ਲੈ ਕੇ ਸਮਝੌਤਾ ਹੋ ਜਾਂਦਾ ਕਿ ਦੋਨਾਂ ਤਰਫਾਂ ਤੋਂ ਜਿਹੜੀ ਗੋਲੀਬਾਰੀ ਨਹੀਂ ਕੀਤੀ ਜਾਵੇਗੀ। ਪਰ ਜਦੋਂ ਸਮਝੌਤਾ ਹੁੰਦਾ ਕਿ ਦੇਰ ਸ਼ਾਮ ਜਿਹੜਾ ਸ਼ਾਮ ਤਕਰੀਬਨ ਜੋ ਦਸ ਮਈ ਨੂੰ ਸ਼ਾਮ ਪੰਜ ਵਜੇ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਹਮਲਾ ਨਹੀਂ ਕੀਤਾ ਜਾਵੇਗਾ, ਗੋਲੀਬਾਰੀ ਨਹੀਂ ਕੀਤੀ ਜਾਵੇਗੀ, ਪਰ ਉਸ ਤੋਂ ਬਾਅਦ ਤਿੰਨ ਕੁ ਘੰਟੇ ਵੀ ਜਿਹੜਾ ਪਾਕਿਸਤਾਨ ਦੇ ਵੱਲੋਂ ਇਸ ਸਮਝੌਤੇ ਦੇ ਉੱਪਰ ਟਿਕਿਆ ਨਹੀਂ ਜਾਂਦਾ ਤੇ ਉਧਰਲੇ ਪਾਸਿਓਂ ਜਿਹੜਾ ਜੰਮੂ ਦੇ ਸ਼੍ਰੀਨਗਰ ਦੇ ਵਿੱਚ ਜੋ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਜਿਹੜਾ ਸੀਜ਼ ਫਾਇਰ ਦੀ ਉਲੰਘਣਾ ਕਰਕੇ ਰੱਖ ਦਿੱਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਫਿਰ ਜੋ ਭਾਰਤ ਦਾ ਗ੍ਰਹਿ ਜਿਹੜਾ ਭਾਰਤ ਦਾ ਡਿਫੈਂਸ ਮਿਨਿਸਟਰ ਆ, M E O, Ministry of External Affair ਆ ਜਿਹੜਾ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਿੱਧੇ ਤੌਰ ਤੇ ਕਹਿ ਦਿੱਤਾ ਜਾਂਦਾ ਕਿ ਜਿਹੜਾ ਪਾਕਿਸਤਾਨ ਦੇ ਵੱਲੋਂ ਜਿਹੜਾ ਸਮਝੌਤੇ ਦੀ ਉਲੰਘਣਾ ਕੀਤੀ ਗਈ ਹੈ, ਜਿਹੜੀ ਉਹਨਾਂ ਦੇ ਵੱਲੋਂ ਸੀਜ਼ ਫਾਇਰ ਦੀ ਉਲੰਘਣਾ ਕਰਕੇ ਜਿਹੜਾ ਇਧਰਲੇ ਪਾਸੇ ਸ਼੍ਰੀਨਗਰ ਦੇ ਵਿੱਚ ਫਾਇਰਿੰਗ ਕੀਤੀ ਗਈ ਤੇ ਉਧਰਲੇ ਪਾਸੇ ਪਠਾਨਕੋਟ ਦੇ ਵਿੱਚ ਵੀ ਜਿਹੜੇ ਕਈ ਉਹਨਾਂ ਦੇ ਡਰੋਨ ਦੇਖਣ ਨੂੰ ਮਿਲੇ ਨੇ। ਤੇ ਉਸ ਤੋਂ ਬਾਅਦ ਹੁਣ ਜਿਹੜਾ ਭਾਰਤ ਨੇ ਸਰਹੱਦੀ ਸੂਬਿਆਂ ਨੂੰ ਜਿਹੜੇ ਸਖਤ ਹੁਕਮ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਗ੍ਰਹਿ ਵਿਭਾਗ ਦੇ ਵੱਲੋਂ, ਦੇਸ਼ ਦੇ ਗ੍ਰਹਿ ਵਿਭਾਗ ਦੇ ਵੱਲੋਂ ਜਿਹੜੇ ਮੁੱਖ ਸਕੱਤਰ ਦੇ ਵੱਲੋਂ ਅਹਿਮ ਬੈਠਕ ਕੀਤੀ ਗਈ ਹੈ। ਬੈਠਕ ਸਰਹੱਦੀ ਸੂਬਿਆਂ ਦੇ ਮੁੱਖ ਸਕੱਤਰਾਂ ਦੇ ਨਾਲ ਕੀਤੀ ਗਈ ਹੈ, ਜਾਣੀ ਕਿ ਹੁਣ ਦੇਸ਼ ਦੇ ਗ੍ਰਹਿ ਵਿਭਾਗ ਦੇ ਮੁੱਖ ਸਕੱਤਰ ਦੇ ਵੱਲੋਂ ਸਰਹੱਦੀ ਸੂਬਿਆਂ ਦੇ ਸਕੱਤਰਾਂ ਦੇ ਨਾਲ ਅਹਿਮ ਬੈਠਕ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਸਿੱਧੇ ਤੌਰ ਤੇ ਜਿਹੜੇ ਇਹ ਇਹਨਾਂ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਸਖਤ ਹੁਕਮ ਜਾਰੀ ਕਰ ਦਿੱਤੇ ਗਏ ਨੇ। ਐਮਰਜੈਂਸੀ ਹਾਲਾਤ ਦੇ ਨਾਲ ਨਜਿੱਠਣ ਦੇ ਲਈ ਹਰ ਵਕਤ ਤਿਆਰ ਬਰ ਤਿਆਰ ਰਹਿਣ ਨੂੰ ਲੈ ਕੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ, ਜਿੱਥੇ ਕਿ ਪਹਿਲਾਂ ਤੋਂ ਹੀ ਸਰਹੱਦੀ ਸੂਬਿਆਂ ਨੂੰ ਜਿਹੜਾ ਅਲਰਟ ਜਾਰੀ ਕੀਤਾ ਹੋਇਆ ਕਿ ਕਿਸੇ ਵੀ ਵੇਲੇ ਜਿਹੜਾ ਮਾਹੌਲ ਤਣਾਅ ਦਾ ਬਣ ਸਕਦਾ। ਹਾਲਾਂਕਿ ਜਦੋਂ ਬੀਤੀ ਰਾਤ ਸ਼ਾਮ ਨੂੰ ਦੇਰ ਸ਼ਾਮ ਸਮਝੌਤਾ ਹੋ ਜਾਂਦਾ ਤਾਂ ਉਸ ਵਕਤ ਜਿਹੜਾ ਜੋ ਬਹੁਤ ਜ਼ਿਆਦਾ ਹੁਕਮ ਨੇ ਜ਼ਿਲ੍ਹਾ ਪ੍ਰਸ਼ਾਸਨਾਂ ਦੇ ਵੱਲੋਂ ਪੰਜਾਬ ਦੇ ਵਿੱਚ, ਬਹੁਤ ਭਾਰਤ ਦੇ ਵਿੱਚ ਵਾਪਸ ਲੈ ਲਏ ਜਾਂਦੇ ਨੇ, ਪਰ ਇਹ ਸਭ ਦੇ ਵਿਚਾਲੇ ਉਸ ਵਕਤ ਮੁੜ ਤੋਂ ਬਲੈਕ ਆਊਟ ਕਰਨਾ ਪੈ ਜਾਂਦਾ ਜਦੋਂ ਜਿਹੜਾ ਉਧਰਲੇ ਪਾਸਿਓਂ ਸੀਜ਼ ਫਾਇਰ ਦੀ ਪਾਕਿਸਤਾਨ ਦੇ ਵੱਲੋਂ ਉਲੰਘਣਾ ਕਰ ਦਿੱਤੀ ਜਾਂਦੀ ਹੈ। ਤਾਂ ਹੁਣ ਸਰਹੱਦੀ ਸੂਬੇ ਜਿਸ ਦੇ ਵਿੱਚ ਕਿ ਖਾਸ ਤੌਰ ਤੇ ਆ ਜਾਂਦੇ ਨੇ, ਪੰਜਾਬ ਆ ਜਾਂਦਾ, ਉਧਰਲੇ ਪਾਸੇ ਗੁਜਰਾਤ ਆ ਜਾਂਦਾ, ਰਾਜਸਥਾਨ ਤੇ ਜੰਮੂ ਕਸ਼ਮੀਰ ਆ ਜਿਹੜਾ, ਇਹਨਾਂ ਦੇ ਵਿੱਚ ਮੁੱਖ ਸਕੱਤਰਾਂ ਦੇ ਨਾਲ ਦੇਸ਼ ਦੇ ਗ੍ਰਹਿ ਵਿਭਾਗ ਦੇ ਮੁੱਖ ਸਕੱਤਰ ਦੇ ਵੱਲੋਂ ਅਹਿਮ ਬੈਠਕ ਕਰਕੇ ਐਮਰਜੈਂਸੀ ਹਾਲਾਤ ਦੇ ਵਿੱਚ ਹਰ ਵਕਤ ਐਮਰਜੈਂਸੀ ਹਾਲਾਤਾਂ ਦੇ ਨਾਲ ਨਜਿੱਠਣ ਲਈ ਤਿਆਰ ਰਹਿਣ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਹਾਲਾਂਕਿ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਅਜੀਤ ਡੋਵਾਲ ਨੇ ਜਿਹੜੇ, ਉਹਨਾਂ ਦੇ ਵੱਲੋਂ ਚੀਨ ਦੇ ਜਿਹੜੇ ਵਿਦੇਸ਼ ਮੰਤਰਾਲਾ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਚੀਨ ਦਾ ਵਿਦੇਸ਼ ਮੰਤਰਾਲੇ ਦੇ ਵੱਲੋਂ ਵੀ ਇਸ ਗੱਲ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਗਈ ਹੈ ਕਿ ਜਿਸ ਤਰੀਕੇ ਦਾ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਕੀਤਾ ਗਿਆ। ਪਰ ਇਹ ਸਭ ਦੇ ਵਿਚਾਲੇ ਵੱਡੀ ਖਬਰ ਇਹ ਆ ਰਹੀ ਹੈ ਕਿ ਪਾਕਿਸਤਾਨ ਦੇ ਨਾਲ ਜਦੋਂ ਸਮਝੌਤਾ ਹੋ ਜਾਂਦਾ, ਕਿ ਜਦੋਂ ਦੋ ਦੇਸ਼ਾਂ ਦਾ ਸਮਝੌਤਾ ਹੋ ਗਿਆ, ਇੱਕ ਦੁਨੀਆ ਦਾ ਉਹ ਦੇਸ਼ ਜਿਹਦਾ ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਰੁਤਬਾ ਅਮਰੀਕਾ, ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਸਮਝੌਤਾ ਕਰਾਇਆ ਜਾਂਦਾ ਸੀਜ਼ਫਾਇਰ ਨੂੰ ਲੈ ਕੇ, ਕਿ ਸੀਜ਼ਫਾਇਰ ਦੇ ਉੱਪਰ ਦੋਵਾਂ ਦੇਸ਼ਾਂ ਦਾ ਸਮਝੌਤਾ ਹੋ ਜਾਂਦਾ ਕਿ ਕੋਈ ਵੀ ਫਾਇਰਿੰਗ ਨਹੀਂ ਕਰੇਗਾ। ਪਰ ਉਸ ਤੋਂ ਬਾਅਦ ਵੀ ਚੰਦ ਕੁ ਘੰਟੇ ਜਿਹੜਾ ਪਾਕਿਸਤਾਨ ਹੈ ਇਹਨਾਂ ਇਸ ਸਮਝੌਤੇ ਦੇ ਉੱਪਰ ਨਹੀਂ ਟਿਕ ਪਾਉਂਦਾ ਤੇ ਉਸ ਤੋਂ ਬਾਅਦ ਫਿਰ ਜਿਹੜੀ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਸੀਜ਼ਫਾਇਰ ਦੀ ਉਲੰਘਣਾ ਕਰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਫਿਰ ਦੇਸ਼ ਦੇ ਗ੍ਰਹਿ ਵਿਭਾਗ ਦੇ ਮੁੱਖ ਸਕੱਤਰ ਦੇ ਵੱਲੋਂ ਅਹਿਮ ਬੈਠਕ ਬੁਲਾ ਲਈ ਜਾਂਦੀ ਹੈ। ਇਹ ਬੈਠਕ ਸਰਹੱਦੀ ਸੂਬਿਆਂ ਦੇ ਮੁੱਖ ਸਕੱਤਰਾਂ ਦੇ ਨਾਲ ਕੀਤੀ ਗਈ ਹੈ ਤੇ ਉਹਨਾਂ ਦੇ ਨਾਲ ਇਸ ਐਮਰਜੈਂਸੀ ਹਾਲਾਤਾਂ ਦਾ ਜਿਹੜਾ ਸਾਰੀ ਜਾਣਕਾਰੀ ਲਈ ਗਈ ਹੈ ਤੇ ਨਾਲ ਦੀ ਨਾਲ ਇਹ ਵੀ ਕਹਿ ਦਿੱਤਾ ਗਿਆ ਕਿ ਐਮਰਜੈਂਸੀ ਹਾਲਾਤਾਂ ਦੇ ਵਿੱਚ ਨਿੱਠਣ ਨਜਿੱਠਣ ਦੇ ਲਈ ਤੁਹਾਡੇ ਜਿਹੜੇ ਸੂਬੇ ਨੇ, ਸੂਬੇ ਦੀਆਂ ਫੋਰਸਾਂ ਨੇ, ਹਰ ਵਕਤ ਤਿਆਰ ਬਰ ਤਿਆਰ ਰਹਿਣ।